ਜਦੋਂ ਆਲੇ ਦੁਆਲੇ ਦੇਖਿਆ ਤਾਂ ਸਮਾਰਟ ਸਿਟੀ ਦਾ ਤਾਂ ਨਾਮੋ ਨਿਸ਼ਾਨ ਹੈ ਨਹੀਂਗਾ।
ਹੂੰ
ਇਹ ਮੌਜੂਦਾ ਸਰਕਾਰ ਕੀ ਕਰ ਰਹੀ ਹੈ?
ਜੀ
ਸਮਾਰਟ ਸਿਟੀ ਸਮਾਰਟ ਸਿਟੀ ਦੇ ਨਾਂ ਤੇ ਇੰਨੇ ਪ੍ਰੋਜੈਕਟ ਆ ਰਹੇ ਆ, ਪੈਸੇ ਵੀ ਖਾ ਰਹੇ ਆ ਆਪਾਂ। ਚਲੋ ਖਾਓ ਪੈਸੇ ਯਾਰ, ਕੰਮ ਵੀ ਕਰੋ। ਇੰਨੀ ਸੋਹਣੀ ਦੇਖੋ ਕਿਪਸ ਮਾਰਕੀਟ ਸੀ, ਇੱਥੇ ਦੋ ਸੌ ਦੋ ਸੌ ਗੱਡੀ ਲੱਗਦੀ ਹੁੰਦੀ ਸੀ ਔਰ ਗੇੜੀ ਦੀ ਪਲੇਸ ਸੀਗੀ।
ਜੀ
ਜਲੰਧਰੋਂ ਕਿਸੇ ਹੋਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚੋਂ ਕੋਈ ਬੰਦਾ ਆਉਂਦਾ ਸੀ ਤਾਂ ਪੁੱਛਦਾ ਸੀ ਮਾਰਕੀਟ ਜਾਣਾ।
ਹੂੰ
ਇਹ ਕੀ ਹਾਲਾਤ ਦਿਖਾਵਾਂਗੇ ਆਪਾਂ? ਗੱਲਾਂ ਵਾਲੀ ਨਹੀਂ, ਤੁਹਾਨੂੰ ਨਜ਼ਰ ਆਏਗੀ ਕਿ ਜ਼ਿਲ੍ਹੇ ਲੁਧਿਆਣੇ ਤੋਂ ਸ਼ੁਰੂ ਕਰਾਂਗੇ। ਜਿਹੜੇ ਪੌਰਸ਼ ਏਰੀਏ ਨੇ, ਜਿਨ੍ਹਾਂ ਦੇ ਲਈ ਲੋਕਾਂ ਦੇ ਵਿੱਚ ਇਮੇਜ ਹੈ ਕਿ ਵੀ ਇੱਥੇ ਸਫਾਈ ਹੋਣੀ ਚਾਹੀਦੀ ਹੈ, ਉੱਥੇ ਸਫਾਈਆਂ ਤਾਂ ਦੇਖੋ ਹੈ ਨਹੀਂ, ਅਸੀਂ ਖੁਦ ਕਰਾਂਗੇ।
ਹੂੰ ਐਮਐਲਏ ਗੁਰਪ੍ਰੀਤ ਗੋਗੀ ਵਾਂਗੂ ਕਿ ਉਹਨਾਂ ਨੇ ਵਿਕਾਸ ਕਾਰਜ ਵੀ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਹੀ ਨੀਂਹ ਪੱਥਰ ਰੱਖ ਕੇ ਉਸ ਤੋਂ ਬਾਅਦ ਉਹਨੂੰ ਚੱਕ ਦਿੱਤਾ ਆਮ ਆਦਮੀ ਪਾਰਟੀ। ਤੁਸੀਂ ਦੇਖਿਆ ਹੋਣਾ ਵਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਕਿੰਨੇ ਸੌ ਕਰੋੜ ਬੁੱਢੇ ਨਾਲੇ ਦੇ ਨਾਂ ਤੇ ਖਾਦੇ ਗਏ, ਰਾਈਟ?
ਜੀ ਜੀ
ਤੇ ਤਨਖਾਹਾਂ ਤਾਂ ਲੈ ਲਈਆਂ ਤੇ ਕੰਮ ਉਹਨਾਂ ਹੋਇਆ ਨਹੀਂ। ਉਹ ਨਾਲੇ ਦੇ ਵਿੱਚ ਜੇ ਕੱਲ ਨੂੰ ਇੱਕ ਗੰਦਾ ਟੁਕੜਾ ਪਿਆ ਸੀ ਲਿਫਾਫੇ ਦਾ ਤੇ ਅੱਜ ਵੀ ਉੱਥੇ ਹੀ ਪਿਆ। ਉਹ ਕਹਿੰਦੇ ਕੰਮ ਕੋਈ ਹੋਇਆ ਨਹੀਂ, ਨੌ ਨੌ ਸੌ ਕਰੋੜ ਦੀਆਂ ਪੇਮੈਂਟਾਂ ਲੈ ਲਈਆਂ।
ਹੂੰ
ਜਿਹੜਾ ਮੰਤਰੀ ਆਉਂਦਾ, ਜਿਹਦੀ ਸਰਕਾਰ ਆਉਂਦੀ ਹੈ, ਉਹ ਬੁੱਢੇ ਨਾਲੇ ਵੱਲ ਧਿਆਨ ਦਿੰਦਾ। ਧਿਆਨ ਕਾਹਤੇ ਦਿੰਦਾ? ਧਿਆਨ ਪੈਸੇ ਵੱਲ ਦਿੰਦਾ ਕਿ ਕਿੰਨੇ ਪੈਸੇ ਮੈਨੂੰ ਬਣੇ, ਕਿੰਨੇ ਨਹੀਂ ਬਣੇ, ਕਿਹੜਾ ਅਫਸਰ ਖਾ ਗਿਆ, ਕਿਹੜਾ ਨਹੀਂ ਖਾ ਗਿਆ।
ਹੂੰ
ਸਫਾਈ ਵੱਲ ਤੇ ਲੋਕਾਂ ਵੱਲ ਤਾਂ ਧਿਆਨ ਹੀ ਨਹੀਂ।
ਜੀ
ਕੈਂਸਰ ਦਾ ਸਭ ਤੋਂ ਵੱਡਾ ਕਾਜ਼ ਉਹ ਬੁੱਢਾ ਨਾਲਾ ਹੈ। ਅੱਜ ਵੈਸੇ ਉਸ ਧਰਨੇ ਤੇ ਸੋਚ ਰਿਹਾ ਸੀ ਟੀਮ ਲੈ ਕੇ ਬੈਠਾ, ਬਟ ਮੈਂ ਆਪਣੀ ਟੀਮ ਦੇ ਨਾਲ ਸਲਾਹ ਕਰਕੇ, ਉਹਨੂੰ ਕੁਝ ਦਿਨ ਲੱਗ ਰਹੇ ਆ, ਜੇ ਮੈਨੂੰ ਲੱਗੂਗਾ ਮੇਰੇ ਬੈਠੇ ਨਾਲ ਹੱਲ ਹੁੰਦਾ ਤਾਂ ਮੈਂ ਭੁੱਖ ਹੜਤਾਲ ਤੇ ਬੈਠੂ।
ਹੂੰ ਹੂੰ
ਲੁਧਿਆਣੇ ਸ਼ਹਿਰ ਦੇ ਵਿੱਚ ਸਫਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਸਫਾਈ ਕਰਮਚਾਰੀਆਂ ਨੂੰ ਟਾਈਮ ਤੇ ਸੈਲਰੀ ਨਹੀਂ ਮਿਲ ਰਹੀ। ਹੁਣ ਪਿੱਛੇ ਜੀ ਇਹਨਾਂ ਨੇ ਪੱਕੇ ਕੀਤੇ ਸੀ ਮੁਲਾਜ਼ਮ, ਭਗਵੰਤ ਮਾਨ ਜੀ ਨੇ।
ਜੀ
ਉਹਦੇ ਵਿੱਚੋਂ ਜਿਹੜੇ ਮੁਲਾਜ਼ਮਾਂ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਆਪਣਾ ਜੌਬ ਕੀਤੀ ਆ, ਉਹਨਾਂ ਨੂੰ ਓਵਰੇਜ ਕੱਢ ਕੇ ਉਹਨਾਂ ਨੂੰ ਪੱਕੇ ਨਹੀਂ ਕੀਤਾ। ਵੀ ਜਿਹੜਾ ਪੰਦਰਾਂ ਸਾਲ ਜਾਂ ਦਸ ਸਾਲ ਤੋਂ ਆਪਣਾ ਕੰਮ ਕਰ ਰਿਹਾ ਵਾ, ਕੀ ਉਹਨਾਂ ਦਾ ਹੱਕ ਨਹੀਂ ਬਣਦਾ ਪੱਕੇ ਹੋਣ ਦਾ?
Scroll Punjab ਦੇ ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਇਸ ਵੇਲੇ ਗੱਲ ਕਰਾਂਗੇ ਵੱਖ-ਵੱਖ ਮੁੱਦਿਆਂ ਤੇ ਤੇ ਗੱਲ ਕਰਦੇ ਹਾਂ ਸਾਡੇ ਨਾਲ ਯੂਥ ਦੇ ਯੁਵਾ ਮੋਰਚਾ ਦੇ ਪ੍ਰਧਾਨ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਦਾ ਮੌਜੂਦ ਰਹਿਣਗੇ, ਜਿਨ੍ਹਾਂ ਦੀ ਟੀਮ ਵੀ ਇੱਥੇ ਮੌਜੂਦ ਹੈ ਤੇ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਹੁਣ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਬੀਜੇਪੀ ਪਾਰਟੀ ਨਾਲ ਵੀ ਜੁੜੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਪਾਰਟੀ ਦੇ ਨਾਲ ਵੀ ਜੁੜੇ ਹੋਏ ਨੇ ਔਰ ਯੂਥ ਦੇ ਲਈ ਕਿਸ ਤਰ੍ਹਾਂ ਉਹ ਕੰਮ ਕਰ ਰਹੇ ਨੇ, ਕੀ ਕਰਨਗੇ ਅੱਗੇ, ਕਿਹੜੇ ਮੁੱਦੇ ਜਿਹੜੇ ਕੀ ਹੈ ਯੂਥ ਲਈ ਲੈ ਕੇ ਆਣਗੇ। ਸਰ, ਸਵਾਗਤ ਹੈ ਤੁਹਾਡਾ ਮਿੱਠੂ ਜੀ ਆਪਣੇ scroll punjab ਦੇ ਵਿੱਚ।
Right, thank you so much.
ਜੀ, ਕੀ ਕਹੋਗੇ ਕਿ ਜਿਸ ਤਰ੍ਹਾਂ ਪਹਿਲਾਂ ਤਾਂ ਗੱਲ ਕਰਾਂਗੇ ਲੁਧਿਆਣੇ ਦੀ, ਅੱਜ ਤੁਸੀਂ ਘੁਮਾਰ ਮੰਡੀ ਦੇ ਵਿੱਚ ਮੌਜੂਦ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਲੁਧਿਆਣਾ ਜੀ?
ਹਾਂਜੀ, Sarabha Nagar market, Sarabha Nagar market,
ਸਰਾਭਾ ਨਗਰ ਕਿਪਸ ਮਾਰਕੀਟ, ਸੌਰੀ
ਕਿਸ ਮਾਰਕੀਟ ਹੈ?
Kips market. ਹਾਂ,
ਜੀ, ਕਿਪਸ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਦੇਖਣ ਨੂੰ ਮਿਲਿਆ? ਲੁਧਿਆਣਾ ਨੂੰ ਅਕਸਰ ਹੀ ਸਮਾਰਟ ਸਿਟੀ ਕਿਹਾ ਜਾਂਦਾ ਹੈ, ਤਾਂ ਕੀ?
ਸਮਾਰਟ ਸਿਟੀ ਤਾਂ ਸੀਗੀ, ਮੇਰੀ ਨਿਗਾਹ 'ਚ ਵੀ ਸੀਗੀ, ਪਰ ਅੱਜ ਬੜੀ ਨਿਰਾਸ਼ਾ ਹੋ ਰਹੀ ਹੈ ਇਹ ਗੱਲ ਜਾਣ ਕੇ, ਹਨਾ।
ਹੂੰ
ਆਹ ਦੇਖੋ ਤੁਸੀਂ ਹਾਲਾਤ ਦੇਖੋ, ਦਿਖਾਓ ਜੀ ਕੈਮਰਾ ਕਰਕੇ ਨਾ, ਕਿੰਨਾ ਗੰਦ ਪਿਆ।
ਜੀ
ਔਰ ਕੁਦਰਤੀ ਅਸੀਂ ਇਹ ਗੱਲ ਜਾਣ ਮੁੱਝ ਕੇ ਨਹੀਂ ਕੀਤੀ ਕਿ ਵੀ ਅਸੀਂ ਸਪੈਸ਼ਲ ਗੰਦ ਦਿਖਾਣ ਆਏ ਆ।
ਜੀ।
ਮੈਂ ਤਾਂ ਮਾਰਕੀਟ ਚੱਕਰ ਲਾਉਣ ਆਇਆ ਸੀ, ਤੁਹਾਡੇ ਨਾਲ ਵਾਰਤਾਲਾਪ ਹੋਈ ਕਿ ਇੰਟਰਵਿਊ ਕਰਨੀ ਹੈ, ਤੇ ਜਦੋਂ ਆਲੇ ਦੁਆਲੇ ਦੇਖਿਆ ਤਾਂ ਸਮਾਰਟ ਸਿਟੀ ਦਾ ਤਾਂ ਨਾਮੋ ਨਿਸ਼ਾਨ ਹੈ ਨਹੀਂਗਾ।
ਜੀ। ਹੂੰ।
ਇਹ ਮੌਜੂਦਾ ਸਰਕਾਰ ਕੀ ਕਰ ਰਹੀ ਹੈ?
ਜੀ।
ਸਮਾਰਟ ਸਿਟੀ ਸਮਾਰਟ ਸਿਟੀ ਦੇ ਨਾਂ ਤੇ ਇੰਨੇ ਪ੍ਰੋਜੈਕਟ ਆ ਰਹੇ ਆ, ਪੈਸੇ ਵੀ ਖਾ ਰਹੇ ਆ ਆਪਾਂ। ਉਹ ਚਲੋ ਖਾਓ ਪੈਸੇ ਯਾਰ, ਕੰਮ ਵੀ ਕਰੋ। ਇੰਨੀ ਸੋਹਣੀ ਦੇਖੋ ਕਿਪਸ ਮਾਰਕੀਟ ਸੀ, ਇੱਥੇ ਦੋ ਸੌ ਦੋ ਸੌ ਗੱਡੀ ਲੱਗਦੀ ਹੁੰਦੀ ਸੀ ਔਰ ਗੇੜੀ ਦੀ ਪਲੇਸ ਸੀਗੀ।
ਹੂੰ। ਜੀ।
ਜਲੰਧਰੋਂ ਕਿਸੇ ਹੋਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚੋਂ ਕੋਈ ਬੰਦਾ ਆਂਦਾ ਸੀ ਤਾਂ ਪੁੱਛਦਾ ਸੀ ਮਾਰਕੀਟ ਜਾਣਾ।
ਹੂੰ।
ਇਹ ਕੀ ਹਾਲਾਤ ਦਿਖਾਵਾਂਗੇ ਆਪਾਂ?
ਜੀ।
ਤੇ ਅਸੀਂ ਇਹਦੇ ਲਈ ਨਾ ਇੱਕ ਸਫਾਈ ਮੁਹਿੰਮ ਚਲਾਉਣ ਲੱਗੇ ਹਾਂ ਆਪਣੇ ਇੱਕ ਟੀਮ ਦੇ ਨਾਲ, ਜੋ ਭਾਰਤੀ ਜਨਤਾ ਪਾਰਟੀ ਯੂਥ ਹੈਂਡਲ ਕਰੇਗੀ।
ਜੀ। ਹੂੰ।
ਮੇਰੇ ਨਾਲ ਮੇਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਹੋਏਗੀ ਤੇ ਜਿਹੜੇ ਲੋਕ BJP ਦੇ ਨਾਲ ਸੰਪਰਕ ਨਹੀਂ ਵੀ ਰੱਖਦੇ, ਮੈਂ ਉਹਨਾਂ ਨੂੰ ਜੁਆਇਨ ਕਰਵਾ ਰਿਹਾ।
ਜੀ। ਹੂੰ।
ਤੇ ਪਹਿਲਾ ਮੁੱਦਾ, ਪਹਿਲੀ ਗੱਲ, ਇਹ ਗੱਲਾਂ ਵਾਲੀ ਨਹੀਂ, ਤੁਹਾਨੂੰ ਨਜ਼ਰ ਆਏਗੀ ਕਿ ਜ਼ਿਲ੍ਹੇ ਲੁਧਿਆਣੇ ਤੋਂ ਸ਼ੁਰੂ ਕਰਾਂਗੇ। ਜਿਹੜੇ ਪੌਰਸ਼ ਏਰੀਏ ਨੇ, ਜਿਨ੍ਹਾਂ ਦੇ ਲਈ ਲੋਕਾਂ ਦੇ ਵਿੱਚ ਇਮੇਜ ਹੈ ਇੱਕ ਕਿ ਵੀ ਇੱਥੇ ਸਫਾਈ ਹੋਣੀ ਚਾਹੀਦੀ ਹੈ, ਉੱਥੇ ਸਫਾਈਆਂ ਤਾਂ ਦੇਖੋ ਹੈ ਨਹੀਂ, ਅਸੀਂ ਖੁਦ ਕਰਾਂਗੇ।
ਜੀ। ਹੂੰ। ਮਿੱਟੂ ਜੀ, ਉਹ ਤਾਂ ਨਹੀਂ ਗੱਲ ਹੋ ਜਾਏਗੀ ਐਮਐਲਏ ਗੁਰਪ੍ਰੀਤ ਗੋਗੀ ਵਾਂਗੂ ਕਿ ਉਹਨਾਂ ਨੇ ਵਿਕਾਸ ਕਾਰਜ ਵੀ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਹੀ ਨੀਂਹ ਪੱਥਰ ਰੱਖ ਕੇ ਉਸ ਤੋਂ ਬਾਅਦ ਉਹਨੂੰ ਚੱਕ ਦਿੱਤਾ ਆਮ ਆਦਮੀ ਪਾਰਟੀ? ਤੁਸੀਂ ਦੇਖਿਆ ਹੋਣਾ ਵਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਦੇਖੋ, ਪਤਾ ਇੱਕ ਸਰਕਮਸਟੈਂਸਿਸ ਹੁੰਦੇ ਆ ਇਹ ਜੇ, ਇੱਕ ਤਾਂ ਸੋਚ ਹੁੰਦੀ ਹੈ ਆਪਣੀ, ਉਹ ਸ਼ਾਇਦ ਆਪਣੇ ਹੀ ਬੰਦਿਆਂ ਤੋਂ ਨਾਰਾਜ਼ ਹੋਣੇ ਆ।
ਹੂੰ।
ਕਈ ਵਾਰੀ ਬੰਦੇ ਨੂੰ ਆਪਾਂ ਐਂ ਵੀ ਕਹਿ ਸਕਦੇ ਹਾਂ ਵੀ ਉਹਦਾ ਕੰਮ ਕਰਨ ਦਾ ਮਨ ਹੈ ਤੇ ਉਹ ਕੰਮ ਅਕੋਰਡਿੰਗਲੀ ਟੂ that ਨਹੀਂ ਹੋ ਰਿਹਾ।
ਹੂੰ। ਜੀ।
ਤੇ ਗੋਗੀ ਜੀ ਦੇ ਮਨ ਦੇ ਵਿੱਚ, ਮੈਂ ਇਹਨੂੰ ਗਲਤ ਨਹੀਂ ਕਹੂੰਗਾ, ਉਹਨਾਂ ਨੇ ਐਟਲੀਸਟ ਸਟੈਪ ਤਾਂ ਚੱਕਿਆ, ਚਾਹੇ ਆਪਣੇ ਖਿਲਾਫ, ਸਰਕਾਰ ਦੇ ਖਿਲਾਫ ਚੱਕਿਆ।
ਹੂੰ। ਹੂੰ।
ਹੁਣ ਉਹਨਾਂ ਦੇ ਮਨ 'ਚ ਇਹ ਆਇਆ ਵੀ ਕਿੰਨੇ ਸੌ ਕਰੋੜ ਬੁੱਢੇ ਨਾਲੇ ਦੇ ਨਾਂ ਤੇ ਖਾਦੇ ਗਏ, ਰਾਈਟ?
ਜੀ।
ਤੇ ਤਨਖਾਹਾਂ ਤਾਂ ਲੈ ਲਈਆਂ ਤੇ ਕੰਮ ਉਹਨਾਂ ਹੋਇਆ ਨਹੀਂ।
ਜੀ।
ਉਹ ਨਾਲੇ ਦੇ ਵਿੱਚ ਜੇ ਕੱਲ ਨੂੰ ਇੱਕ ਗੰਦਾ ਟੁਕੜਾ ਪਿਆ ਸੀ ਲਿਫਾਫੇ ਦਾ, ਤੇ ਅੱਜ ਵੀ ਉੱਥੇ ਹੀ ਪਿਆ। ਉਹ ਕਹਿੰਦੇ ਕੰਮ ਕੋਈ ਹੋਇਆ ਨਹੀਂ, ਨੌ ਨੌ ਸੌ ਕਰੋੜ ਦੀਆਂ ਪੇਮੈਂਟਾਂ ਲੈ ਲਈਆਂ।
ਹੂੰ।
ਜਿਹੜਾ ਮੰਤਰੀ ਆਉਂਦਾ, ਜਿਹਦੀ ਸਰਕਾਰ ਆਉਂਦੀ ਹੈ, ਉਹ ਬੁੱਢੇ ਨਾਲੇ ਵੱਲ ਧਿਆਨ ਦਿੰਦਾ। ਧਿਆਨ ਕਾਹਤੇ ਦਿੰਦਾ? ਧਿਆਨ ਪੈਸੇ ਵੱਲ ਦਿੰਦਾ ਕਿ ਕਿੰਨੇ ਪੈਸੇ ਮੈਨੂੰ ਬਣੇ, ਕਿੰਨੇ ਨਹੀਂ ਬਣੇ, ਕਿਹੜਾ ਅਫਸਰ ਖਾ ਗਿਆ, ਕਿਹੜਾ ਨਹੀਂ ਖਾ ਗਿਆ।
ਹੂੰ।
ਸਫਾਈ ਵੱਲ ਤੇ ਲੋਕਾਂ ਵੱਲ ਤਾਂ ਧਿਆਨ ਹੀ ਨਹੀਂ।
ਜੀ।
ਕੈਂਸਰ ਦਾ ਸਭ ਤੋਂ ਵੱਡਾ ਕਾਜ਼ ਉਹ ਬੁੱਢਾ ਨਾਲਾ ਹੈ।
ਹੂੰ।
ਥੱਲੇ ਉਹਦੇ ਸੜਕ ਨਹੀਂ, ਕੋਈ ਪੱਕੀ ਪਲੇਸ ਨਹੀਂ ਕੀਤੀ ਹੋਈ ਜਿਵੇਂ ਬਾਕੀ ਨਹਿਰਾਂ 'ਚ ਹੁੰਦਾ। ਉਹ ਥੱਲੇ ਮਿੱਟੀ ਹੈ, ਮਿੱਟੀ ਅਬਜ਼ਰਵ ਕਰਦੀ ਹੈ, ਪਾਣੀ ਅਬਜ਼ਰਵ ਕਰਦਾ। ਉਹ ਲੋਕ ਜਿਹੜੇ ਆਲੇ ਦੁਆਲੇ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਦੇ ਘਰਾਂ ਦੇ ਵਿੱਚੋਂ ਪਾਣੀ ਕੈਮੀਕਲ ਵਾਲਾ ਜਾ ਰਿਹਾ।
ਜੀ।
ਮੈਂ ਅੱਜ ਵੈਸੇ ਉਸ ਧਰਨੇ ਤੇ ਸੋਚ ਰਿਹਾ ਸੀ ਟੀਮ ਲੈ ਕੇ ਬੈਠਾਂ, ਬਟ ਮੈਂ ਆਪਣੀ ਟੀਮ ਦੇ ਨਾਲ ਸਲਾਹ ਕਰਕੇ, ਉਹਨੂੰ ਕੁਝ ਦਿਨ ਲੱਗ ਰਹੇ ਆ, ਜੇ ਮੈਨੂੰ ਲੱਗੂਗਾ ਮੇਰੇ ਬੈਠੇ ਨਾਲ ਹੱਲ ਹੁੰਦਾ ਤਾਂ ਮੈਂ ਭੁੱਖ ਹੜਤਾਲ ਤੇ ਬੈਠੂਗਾ।
ਹੂੰ। ਹੂੰ।
ਔਰ ਇਹ ਗਰੰਟੀ ਹੈ ਤੁਹਾਡੇ ਨਾਲ ਜਿਹੜੀ ਗੱਲ ਅੱਜ ਕਰ ਰਿਹਾ, ਜੇ ਮੇਰੇ ਟੀਮ ਸਾਥ ਦਿੰਦੀ ਹੈ।
ਹੂੰ।
ਇਹ ਗੋਬਿੰਦ ਜੀ ਐਸਸੀ ਮੋਰਚੇ ਦੇ ਜਨਰਲ ਸੈਕਟਰੀ ਨੇ ਪੰਜਾਬ ਦੇ ਜ਼ਿਲ੍ਹੇ ਦੇ, ਇਹ ਗਗਨ ਜੀ ਨੇ ਜੋ ਸਪੋਰਟਸ ਕੋਟੇ ਨਾਲ ਸੰਪਰਕ ਰੱਖਦੇ ਆ, ਫ੍ਰੀ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਜੋੜਦੇ ਆ ਨਾਲ, ਉਹਨਾਂ ਨੂੰ ਪਲੇਅਰ ਬਣਾਉਂਦੇ ਆ।
ਜੀ। ਹੂੰ।
ਤੇ ਜੇ ਮੇਰੇ ਭਰਾ ਬਿੱਟੂ ਹੈ ਕੋਟ ਮੰਗਲ ਤੋਂ, ਚਾਰ ਸੌ ਬੰਦੇ ਦੇ ਨਾਲ ਜੁਆਇਨਿੰਗ ਕੀਤੀ ਹੈ, ਇਹ ਮੇਰਾ ਪਰਿਵਾਰ ਹੈ।
ਜੀ।
ਜੇ ਅੱਜ ਕਹਿ ਦੇਗਾ ਜੀ ਧਰਨੇ ਤੇ ਆਪਾਂ ਨੂੰ ਬਹਿਣਾ ਚਾਹੀਦਾ, ਫਿਰ ਅੰਨ ਨਹੀਂ ਲੰਘੂਗਾ ਅੰਦਰ, ਫਿਰ ਬੁੱਢਾ ਨਾਲਾ ਸਫਾਈ ਤੇ ਖਤਮ ਕਰਾ ਕੇ ਹਟਾਂਗੇ।
ਹੂੰ। ਜੀ।
ਇਸ ਕਰਕੇ ਪੋਲੀਟੀਕਲ ਸਟੰਟਸ ਆਪਾਂ ਨੂੰ ਹੁਣ ਬੰਦ ਕਰ ਦੇਣੇ ਚਾਹੀਦੇ ਆ।
ਹੂੰ।
ਹੁਣ ਆਪਾਂ ਨੂੰ ਲੋਕ ਭਾਲਦੇ ਆ ਅੱਛਾ ਆਨਸਰ ਜਿਹਦਾ ਮੁੱਦਾ ਹੋਵੇ।
ਹੂੰ
ਹੁਣ ਮੈਂ ਤੁਹਾਡੇ ਅੱਗੇ ਬੋਲ ਕੇ ਚਲੇ ਜਾਵਾਂ, ਕੱਲ੍ਹ ਨੂੰ ਫਿਰ ਸਫਾਈ ਨਾ ਹੋਵੇ।
ਜੀ।
ਇਸ ਕਰਕੇ ਮੈਂ ਬਲੀਵ ਕਰਦਾ ਉਹ ਗੱਲ ਕਰੋ ਜਿਹੜੀ ਪੂਰੀ ਕਰ ਸਕੇ।
ਹੂੰ ਹੂੰ ਜੀ।
ਜੀ,
ਸੋ BJP ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ, ਤੁਹਾਡੇ ਨਾਲ ਯੂਥ ਵੀ ਕਾਫੀ ਜੁੜਿਆ ਹੋਇਆ। ਤੁਸੀਂ ਕਿਹਾ ਕਿ ਮੈਂ ਅ, ਸਫਾਈ ਦੇ ਮੁੱਦੇ ਨੂੰ ਵੀ ਚੱਕਾਂਗਾ, ਤੇ ਨਸ਼ਿਆਂ ਦੇ ਅ, ਖਿਲਾਫ ਕੀ ਕਰ ਰਹੇ ਹੋ? ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ, ਨਸ਼ੇ ਵੱਲ ਵੱਧ ਰਿਹਾ ਸਾਰਾ ਯੂਥ, ਤੇ ਤੁਸੀਂ ਕਿਸ ਤਰ੍ਹਾਂ ਦੇ ਤੁਹਾਡੀ ਟੀਮ ਵੱਲੋਂ ਜਿਹੜਾ ਕਿ ਉਪਰਾਲੇ ਕੀਤੇ ਜਾਣਗੇ?
ਜੋ ਮੇਰੀ ਟੀਮ ਦੀ ਸਲਾਹ ਹੈ ਮੈਨੂੰ, ਨਸ਼ਿਆਂ ਨੂੰ ਰੋਕਣ ਦਾ ਇੱਕ ਬੜਾ ਵੱਡਾ ਤੇ ਬੜਾ ਬੈਸਟ ਤਰੀਕਾ ਉਹ ਇਹੀ ਹੈ ਕਿ ਤੁਸੀਂ ਬੱਚਿਆਂ ਨੂੰ ਸਪੋਰਟਸ ਵੱਲ ਲੈ ਕੇ ਆਓ, ਹੋਰ ਕੋਈ ਵੇ ਨਹੀਂ ਹੈਗਾ।
ਹੂੰ ਹੂੰ ਹੂੰ
ਜਦੋਂ ਬੱਚੇ ਬਿਜ਼ੀ ਨੇ, ਵਿਹਲੇ ਨੇ, ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਹੈ ਨਾ, ਤੇ ਫਿਰ ਉਹ ਕਹਿੰਦੇ ਵੀ ਨਸ਼ਾ ਹੀ ਕਰ ਲਓ।
ਜੀ।
ਇਸ ਕਰਕੇ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ, ਜਾਂ ਤਾਂ ਉਹ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨੇ ਐਫਰਟਸ, ਇੰਨੇ ਫੰਡਸ ਨਹੀਂ ਹੈ।
ਹੂੰ
ਹਾਂ, ਨਸ਼ਿਆਂ ਲਈ ਫੰਡਸ ਕ੍ਰੀਏਟ ਹੋ ਜਾਂਦੇ ਆ, ਕਿਉਂਕਿ ਮਾੜੀ ਸੰਗਤੀ ਵਾਲਾ ਨਾ, ਜੇ ਜਨਮ ਦਿਨ ਦੇ ਉੱਤੇ ਕੇਕ ਕੱਟਣਾ ਹੋਵੇ ਨਾ ਤਾਂ ਸੌ ਬੁਲਾਓ ਤਾਂ ਦੋ ਸੌ ਆਉਂਦਾ।
ਜੀ। ਹੂੰ
ਤੇ ਜਦੋਂ ਕਿਸੇ ਭੀੜ ਪਈ ਤੇ ਨਸ਼ਾ ਕਰਾਉਣਾ ਹੋਵੇ ਨਾ ਕਿਸੇ ਨੂੰ, ਤੇ ਤੁਸੀਂ ਕਿਸੇ ਤੋਂ ਪੈਸੇ ਤੇ ਹੱਥ ਅੱਡਣ ਦੀ ਲੋੜ ਨਹੀਂ, ਸੌ ਬੁਲਾਓ ਤੇ ਹਜ਼ਾਰ ਆਉਂਦਾ ਨਸ਼ਾ ਕਰਾਉਣ ਲਈ।
ਹੂੰ
ਇੱਕ ਐਗਜ਼ਾਮਪਲ ਹੈ ਕਿ ਜਦੋਂ ਨਾਲ ਬੰਦਾ ਬੈਠਾ, ਉਹਨੂੰ ਕਹੀਏ ਨਾ ਯਾਰ ਅੱਜ ਮੈਨੂੰ ਰੋਟੀ ਖਵਾ ਦੇ ਕਿਸੇ ਵਧੀਆ ਹੋਟਲ 'ਚ, ਕਹੂਗਾ ਯਾਰ ਮੇਰੀ ਜੇਬ 'ਚ ਪੈਸੇ ਨਹੀਂ।
ਜੀ।
ਤੇ ਜਦੋਂ ਮੈਂ ਕਹੀਏ ਨਾ ਮੈਨੂੰ ਯਾਰ ਕੋਈ ਦਾਰੂ ਪਿਲਾ ਦੇ ਜਾਂ ਕੋਈ ਹੋਰ ਨਸ਼ਾ ਕਰਾ ਦੇ, ਕਹੂਗਾ ਯਾਰ ਪੈਸੇ ਤਾਂ ਆਪਾਂ ਅੱਜ ਉਧਾਰ ਵੀ ਲੈ ਲਾਂਗੇ ਯਾਰ, ਗੱਲ ਕਾਹਦੀ ਹੈ?
ਹੂੰ
ਤੇ ਇਹ ਗੱਲ ਹੈ, ਜਦੋਂ ਉਹਨਾਂ ਨੂੰ ਇਹ ਕਵਾਂਗੇ ਨਾ ਯਾਰ ਤੁਹਾਨੂੰ ਅੱਜ ਕਬੱਡੀ ਦਾ ਪਲੇਅਰ ਬਣਾਉਣ ਲਈ ਮੈਂ ਯੋਗਦਾਨ ਪਾਊਂਗਾ, ਕਿਉਂ ਮੇਰੇ ਨਾਲ ਮੈਂ ਇਕੱਲਾ ਤਾਂ ਕੁਝ ਨਹੀਂ, ਇਹ ਗੋਬਿੰਦ ਜੀ ਹੈ, ਆਹ ਗਗਨ ਆ, ਗਗਨ ਦੀ ਜ਼ਮੀਨ ਹੈ ਜੀ ਧਾਂਦਰੇ ਪਿੰਡ 'ਚ, ਸਕੂਲ ਦੇ ਵਿੱਚ ਉਹਨਾਂ ਕੋਲ ਥਾਂ ਵੀ ਹੈ ਤੇ ਪਰਸਨਲ ਇਹਨਾਂ ਦੀ ਪ੍ਰਾਪਰਟੀ ਵੀ ਹੈ।
ਹੂੰ ਜੀ। ਜੀ।
ਇਹ ਹੁਣ ਲੋਕ ਲੋਕਾਂ ਨੂੰ ਰੋਜ਼ ਐਕਟੀਵਿਟੀਆਂ ਵੱਲ ਲੈ ਕੇ ਜਾਂਦੇ ਆ, ਪਰ ਅਵੇਅਰਨੈਸ ਨਹੀਂ ਹੈਗੀ।
ਹੂੰ ਜੀ।
ਤੁਹਾਨੂੰ ਵੀ ਅਪੀਲ ਕਰਨੀ ਹੈ ਕਿ ਤੁਸੀਂ ਇੰਨੇ ਅੱਛੇ ਇੱਕ ਪ੍ਰੈਸ ਦੇ ਨਾਲ ਜੁੜੇ ਹੋ, ਤੁਹਾਨੂੰ ਚੰਡੀਗੜ੍ਹ ਨਾਲ ਕੰਟੈਕਟ ਰੱਖਦੇ ਹੋ, ਚੰਡੀਗੜ੍ਹ ਇੱਕ ਬੜਾ ਪੌਸ਼ ਏਰੀਆ ਹੈ, ਤੁਸੀਂ ਇਹ ਵਾਲੀ ਐਡਸ ਨੂੰ ਕਿਉਂ ਨਹੀਂ ਚਲਾਉਂਦੇ ਜਿਹਦੇ ਵਿੱਚ ਰੀਅਲੀ ਇੱਕ ਬੱਚਾ ਕੰਮ ਕਰਨਾ ਚਾਹੁੰਦਾ?
ਹੂੰ ਜੀ। ਜੀ। ਹੂੰ
ਮੈਂ ਵੀ ਅੱਗੇ ਵਧਣਾ ਚਾਹੁੰਦਾ, ਪਰ ਮੈਂ ਇਹ ਇਹਨਾਂ ਭਰਾਵਾਂ ਦੇ ਨਾਲ।
ਜੀ।
ਇਹ ਹੁਣ ਇਹਨਾਂ ਨੇ ਅੱਜ ਗਗਨ ਉਹਨਾਂ ਨੇ ਚਾਰ ਪੰਜ ਬੱਚਿਆਂ ਨੂੰ ਉੱਥੇ ਲੈ ਕੇ ਗਏ ਦੱਸੇ ਬਿਨਾਂ। ਦੇਖੋ ਕਿੰਨਾ ਵਧੀਆ ਤਰੀਕਾ, ਕਹਿੰਦੇ ਆਓ ਯਾਰ ਤੁਹਾਡਾ ਅੱਜ ਕੰਮ ਕਰਨਾ।
ਹੂੰ ਜੀ।
ਉੱਥੇ ਗਏ ਤੇ ਉਹਨਾਂ ਨੂੰ ਅੱਜ ਕਹੀ ਫੜਾ ਦਿੱਤੀ ਗਈ ਤੇ ਕੁਝ ਰੱਸੀਆਂ ਫੜਾ ਦਿੱਤੀਆਂ ਗਈਆਂ, ਜਿਹਦੇ ਨਾਲ ਪਿੱਛੇ ਹਲ ਵਾਹ, ਜਿਵੇਂ ਜਿਵੇਂ ਇੱਕ ਮੱਝ ਹਲ ਵਾਹੁੰਦੀ ਹੈ ਨਾ ਤੇ ਖੇਤਾਂ ਦੇ ਵਿੱਚ, ਉਵੇਂ ਉਹਨਾਂ ਨੂੰ ਪਿੱਛੇ ਬੰਨ੍ਹਤਾ ਤੇ ਕਹਿੰਦੇ ਹੁਣ ਹੈਂ ਖਾੜੇ ਦੇ ਵਿੱਚ, ਤੇ ਕਹਿੰਦੇ ਚਲੋ ਅੱਜ ਮਿੱਟੀ ਦਾ ਇੱਕ ਫਸਲ ਵਾਂਗੂ ਕੰਮ ਕਰੀਏ ਖੇਤਾਂ।
ਹੂੰ ਹੂੰ ਅਖਾੜੇ ਦੇ ਜੀ।
ਇਹ ਇੱਦਾਂ ਦੇ ਤਰੀਕੇ ਦੇ ਨਾਲ ਆਪਾਂ ਪੰਜਾਬ ਨੂੰ ਨਸ਼ਿਆਂ ਤੋਂ ਹਟਾ ਕੇ ਤਾਂ ਸਪੋਰਟਸ ਵੱਲ ਲੈ ਕੇ ਆਵਾਂਗੇ।
ਹੂੰ
ਦੋਨੋਂ ਕੰਮ ਹੋ ਗਏ, ਇੱਕ ਤਰੀਕਾ ਦੋ ਕਾਜ।
ਜੀ। ਇੱਕ ਭਖਿਆ ਹੋਇਆ ਮੁੱਦਾ ਕੰਗਣਾ ਰਣੌਤ ਦਾ ਵੀ ਸਾਹਮਣੇ ਆਇਆ, ਅਭਿਨੇਤਰੀ ਅਤੇ ਐਮਪੀ ਕਹਿ ਸਕਦੇ ਹਾਂ, ਤੇ ਅ, ਉਹਨਾਂ ਦੀ ਇੱਕ Emergency ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਦਹਿਸ਼ਤ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਪੰਜਾਬ ਦੇ ਵਿੱਚ। ਕਿਸਾਨਾਂ ਦੀ ਗੱਲ ਕਰ ਲਈਏ, ਸਿੰਘਾਂ ਦੀ ਜਾਂ ਫਿਰ ਕਾਂਗਰਸੀ ਲੀਡਰਸ, ਉਹਨਾਂ ਨੇ ਇੱਕ ਅਪੀਲ ਕੀਤੀ ਹੈ ਕਿ ਐਨਐਸਏ ਲਗਾਈ ਜਾਵੇ ਕੰਗਣਾ ਰਣੌਤ ਤੇ। ਇਸ ਮੁੱਦੇ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲੈਕ ਆਫ ਨੌਲੇਜ ਹੈ, ਲੈਕ ਅਵੇਅਰਨੈਸ ਨਹੀਂ ਹੈ ਲੋਕਾਂ ਨੂੰ।
ਹੂੰ ਹੂੰ
ਜਦੋਂ ਆਪਾਂ ਮੀਡੀਓਟਰ ਹੀ ਕੋਈ ਚੱਜਦਾ ਨਹੀਂ, ਕਿਸਾਨ ਕਿਸਾਨ ਦੇਖੋ ਸਾਡੇ ਮਾਈ ਬਾਪ ਨੇ, ਉਹਨਾਂ ਦੇ ਕਰਕੇ ਆਪਾਂ ਇੱਥੇ ਹਾਂ, ਉਹਨਾਂ ਕਰਕੇ ਆਪਾਂ ਖਾ ਪੀ ਰਹੇ ਹਾਂ।
ਹੂੰ ਜੀ।
ਮੈਂ ਮੈਂ ਨਹੀਂ ਕਹਿੰਦਾ ਉਹ ਗਲਤ ਨੇ, ਪਰ ਇੱਕ ਨਾ ਸਿਸਟਮ ਹੁੰਦਾ, ਵਿਚੋਲਾ ਹੁੰਦਾ, ਜਿਹੜਾ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿੰਦਾ।
ਹੂੰ ਜੀ। ਹੂੰ
ਕੰਗਨਾ ਜੀ ਇੱਕ ਐਕਟਰ ਵੀ ਨੇ, ਮੇਰੇ ਹਿਸਾਬ ਨਾਲ ਕੋਈ ਇਹੋ ਜਿਹੀ ਚੀਜ਼ ਉਹ ਪ੍ਰਦਰਸ਼ਨ ਪਹਿਲੀ ਗੱਲ ਨਹੀਂ ਕਰਨਗੇ ਜਿਹੜੀ ਚੈਨਲ ਤੇ ਚੱਲਣ ਵਾਲੀ ਨਾ ਹੋਵੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ।
ਹੂੰ ਹੂੰ ਜੀ।
ਉਹ ਇੱਦਾਂ ਦਾ ਕੰਮ ਕੋਈ ਵੀ ਨਹੀਂ ਕਰੇਗਾ ਜਿਹੜਾ ਪਤਾ ਪੰਜਾਬ 'ਚ ਮਾਹੌਲ ਕਿੱਦਾਂ ਦਾ।
ਹੂੰ
ਸੈਕੰਡ ਥਿੰਗ, ਮੈਂ ਮੂਵੀ ਦੇਖੀ ਨਹੀਂ, ਮੈਂ ਮੂਵੀ ਬਾਰੇ ਉਹਦੀ ਸਾਈਕੋਲੋਜੀ ਨੂੰ ਨਹੀਂ ਜਾਣਦਾ।
ਹੂੰ ਜੀ।
ਜੇ ਮੈਂ ਦੇਖੂੰਗਾ, ਲੱਗੇਗਾ ਕੁਛ ਇਦਾਂ ਦਾ ਹੈ। ਤਾਂ
ਪਰ ਹਾਲੇ ਲੋਕ ਪਹਿਲਾਂ ਹੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਜਿਹੜੇ ਕਿ ਆਪਣੇ punjabi ਜਾਂ ਕਿਸਾਨ ਭਰਾ ਕਹਿ ਦਈਏ, ਉਹਨਾਂ ਵੱਲੋਂ ਆਵਾਜ਼ ਚੱਕੀ ਗਈ ਹੈ ਕਿ ਹਾਲੇ ਟ੍ਰੇਲਰ ਰਿਲੀਜ਼ ਹੋਇਆ ਤੇ ਰਿਲੀਜ਼ ਤਾਂ ਮੂਵੀ ਨਹੀਂ ਹੋਈ ਹੈ। ਕੀ ਮੰਨਦੇ ਹੋ ਇਸ ਚੀਜ਼ ਨੂੰ, ਗਲਤ ਹੈ ਜਾਂ ਸਹੀ ਹੈ?
ਦੇਖੋ, ਮੈਂ ਲੋਕਾਂ ਦੀ ਮੈਂਟੈਲਿਟੀ ਹੈ, ਤੁਹਾਨੂੰ ਦੱਸੀ ਹੈ ਨਾ, ਅਵੇਅਰਨੈਸ, ਲੈਕ ਆਫ ਨੌਲੇਜ।
ਹੂੰ ਜੀ ਹੂੰ ਹੂੰ ਹੂੰ
ਆਪਾਂ ਦੇਖਿਆ ਨਹੀਂ, ਆਪਾਂ ਪਹਿਲਾਂ ਹੀ ਪਹਿਲਾਂ ਲੱਗਣ ਲੱਗ ਲੈਣ ਦਿਓ। ਜੇ ਕੋਈ ਇਹੋ ਜਿਹੀ ਚੀਜ਼ ਹੋਊਗੀ ਤਾਂ ਕੋਈ ਗੱਲ ਨਹੀਂ। ਮੇਰੇ ਹਿਸਾਬ ਨਾਲ ਇਦਾਂ ਦੀ ਪਿਕਚਰ ਦੇ ਵਿੱਚ ਕੁਝ ਨਹੀਂ ਹੈ, ਸਭ ਕੁਝ ਵਧੀਆ ਹੀ ਹੋਊਗਾ ਜੀ।
ਜੀ ਜੀ। ਸੋ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਉਹ ਅ, ਨਸ਼ਿਆਂ ਵੱਲ, ਹੁਣ ਆਪਾਂ ਕਹਿ ਦਈਏ ਸਪੋਰਟਸ ਵੱਲ ਵੀ ਕਾਫੀ ਯੂਥ ਵੱਧ ਰਿਹਾ ਹੈ, ਇਦਾਂ ਨਹੀਂ ਆ ਹਰ ਕੋਈ ਯੂਥ ਨਸ਼ਿਆਂ ਵੱਲ ਹੀ ਜਾ ਰਿਹਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਅੱਗੋਂ ਆਉਣ ਵਾਲੇ ਉਪਰਾਲੇ ਕੀਤੇ ਜਾਣਗੇ?
ਜੇ ਤਾਂ ਯੂਥ ਮੇਰੀ ਗੱਲ ਸੁਣਦਾ ਧਿਆਨ ਨਾਲ, ਤਾਂ ਅੱਜ ਤੁਹਾਡਾ ਭਰਾ ਮਿੱਠੂ ਚੱਢਾ ਠੋਕ ਕੇ ਗੱਲ ਕਰੇਗਾ ਤੁਹਾਡੇ ਨਾਲ।
ਹੂੰ
ਇਹਦੇ ਵਿੱਚ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਇਹ ਸਿਰਫ ਕੈਮਰੇ ਦੇ ਮੂਹਰੇ ਬੋਲਣ ਵਾਲੀ ਗੱਲ ਹੈ।
ਹੂੰ
ਤੁਹਾਨੂੰ ਤੁਹਾਡੀਆਂ ਬਾਹਾਂ ਖਿੱਚ ਖਿੱਚ ਕੇ ਲੈ ਕੇ ਆਵਾਂਗੇ, ਤੁਹਾਨੂੰ ਸਪੋਰਟਸ ਵੱਲ ਵੀ ਲੈ ਕੇ ਆਵਾਂਗੇ।
ਜੀ
ਜਿੱਥੇ ਪੈਸਿਆਂ ਦੀ ਕਮੀ ਆਏਗੀ, ਮੇਰਾ ਮੈਮ ਮੇਰਾ ਨੰਬਰ ਦੇ ਦੇਣਗੇ ਤੁਹਾਨੂੰ, ਮੈਂ ਵੀ ਬੋਲ ਦੂੰਗਾ, eight two six four four zero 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 two, ਬਿਆਸੀ ਛੇ ਚੁਤਾਲੀ ਜ਼ੀਰੋ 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 ਦੋ ਤੇ ਕੰਟੈਕਟ ਕਰ ਲਿਓ।
ਜੀ
ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤੁਹਾਡੇ ਕੋਲ ਫੰਡਸ ਦੀ ਕਮੀ ਹੈ, ਤੁਹਾਡੇ ਕੋਲ ਗਰਾਊਂਡ ਦੀ ਕਮੀ ਹੈ, ਤੁਹਾਡੇ ਕੋਲ ਕਿਸੇ ਹੋਰ ਚੀਜ਼ ਦੀ ਕਮੀ ਹੈ ਜਿਹੜੀ ਸਾਨੂੰ ਨਹੀਂ ਪਤਾ, ਸਾਨੂੰ ਫੋਨ ਕਰੋ। ਆ ਗਗਨ ਜੀ ਨੇ ਐਸਸੀ ਮੋਰਚੇ ਦੇ, ਐਸਸੀਆਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਆਹ ਸੰਸਥਾ ਦੇ ਨਾਲ ਸੰਬੰਧ ਰੱਖਦੇ ਆ, ਇਸ ਜਾਤ ਨੂੰ ਸੰਬੰਧ ਰੱਖਦੇ ਆ, ਐਸਸੀਆਂ ਤੋਂ ਵੱਧ ਕੋਈ ਐਫਰਟ ਕਰਨ ਵਾਲਾ ਨਹੀਂ। ਤੇ ਜੇ ਕੋਈ ਰੱਖਦਾ ਹੈ ਤਾਂ ਗਗਨ ਜੀ ਨੂੰ, ਇਹਨਾਂ ਨੂੰ, ਗਗਨ ਨੂੰ ਸੰਪਰਕ ਕਰੋ, ਗੋਬਿੰਦ ਜੀ ਨੂੰ ਕਰੋ। ਆ ਸਾਡੀ ਟੀਮ ਆ ਸਾਰੀ, ਆ ਕੋਟ ਮਗਲ ਬਿੱਟੂ ਜੀ ਨੂੰ ਕਰੋ, ਸਭ ਨੂੰ ਪਤਾ ਸੀ ਟੀਮ ਆ।
ਜੀ
ਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ। ਸੈਕੰਡ ਥਿੰਗ, ਮੈਂ ਕ੍ਰਿਮੀਨਲਸ ਜਿਹੜੇ ਲਾਈਨ ਦੇ ਵਿੱਚ ਤੁਰੇ ਹੋਏ ਨੇ, ਜਿਹੜੇ ਗੈਂਗਸਟਰ ਵਾਪਸ ਆਉਣਾ ਚਾਹੁੰਦੇ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜੇ ਕਹਿੰਦੇ ਆ ਸਾਡੀ ਕੋਈ ਮਦਦ ਨਹੀਂ ਕਰਦਾ, ਚੱਢਾ ਕਰੂਗਾ ਤੁਹਾਡੀ ਮਦਦ।
ਹੂੰ ਜੀ
ਤੁਹਾਨੂੰ ਅਫਸਰਾਂ ਕੋਲ ਪੇਸ਼ ਕਰਾਵਾਂਗੇ ਬਿਲਕੁਲ ਸੇਫਲੀ।
ਜੀ।
ਤੁਸੀਂ ਲਾਈਨ 'ਚ ਵਾਪਸ ਆਓ, ਮੈਂ ਫਖਰ ਫੀਲ ਕਰੂੰਗਾ ਵੀ ਸੰਸਾਰ ਦੇ ਵਿੱਚ ਆ ਕੇ ਮੈਂ ਕੋਈ ਚੱਜ ਦਾ ਕੰਮ ਕੀਤਾ।
ਸੋ ਸਾਡੇ ਨਾਲ ਗੋਬਿੰਦ ਕੁਮਾਰ ਵੀ ਮੌਜੂਦ ਨੇ, ਪੰਜਾਬ ਐਸਸੀ ਸੈਕਟਰੀ, ਤੇ ਗੱਲਬਾਤ ਕਰਦੇ ਉਹਨਾਂ ਨੇ ਕਿਹੜੇ ਮੁੱਦੇ ਬਾਰੇ ਜਿਹੜੀ ਕੀ ਹੈ ਗੱਲ ਕਰਨੀ ਹੈ। ਸਰ, ਕੀ ਦੇਖ ਰਹੇ ਹੋ ਮਾਹੌਲ ਇਸ ਟਾਈਮ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੀ
ਮੇਰਾ ਨਾਮ ਗੋਬਿੰਦ ਕੁਮਾਰ ਹੈ, secretary, state secretary Bharatiya Janata Party ਤੋਂ।
ਹਮ,
ਕਿਉਂਕਿ ਮੈਂ ਆਪਣਾ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਅਤੇ ਮੈਂ ਇੱਕ ਐਸਸੀ ਦੀ ਜਿਹੜੀ ਆਪਣਾ ਸਭ ਤੋਂ ਵੱਡੀ ਜਿਹੜੀ ਦਿੱਕਤ ਆ ਰਹੀ ਆ, ਹੁਣ ਇਹ ਤੁਸੀਂ ਪੁੱਛਿਆ ਸੀ ਸਫਾਈ ਦੇ ਤੌਰ 'ਤੇ, ਲੁਧਿਆਣੇ ਸ਼ਹਿਰ ਦੇ ਵਿੱਚ ਸਫਾਈ ਕਿਉਂ ਨਹੀਂ ਹੋ ਰਹੀ?
ਜੀ
ਕਿਉਂਕਿ ਸਫਾਈ ਕਰਮਚਾਰੀਆਂ ਨੂੰ ਟਾਈਮ 'ਤੇ ਸੈਲਰੀ ਨਹੀਂ ਮਿਲ ਰਹੀ।
ਹੂੰ
ਹੁਣ ਪਿੱਛੇ ਜਿਹੇ ਇਹਨਾਂ ਨੇ ਪੱਕੇ ਕੀਤੇ ਸੀ ਮੁਲਾਜ਼ਮ ਭਗਵੰਤ ਮਾਨ ਜੀ ਨੇ, ਉਹਦੇ ਵਿੱਚੋਂ ਜਿਹੜੇ ਮੁਲਾਜ਼ਮਾਂ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਆਪਣਾ ਜੋਬ ਕੀਤੀ ਆ, ਉਹਨਾਂ ਨੂੰ ਓਵਰੇਜ ਕੱਢ ਕੇ ਉਹਨਾਂ ਨੂੰ ਪੱਕੇ ਨਹੀਂ ਕੀਤਾ।
ਜੀ ਹੂੰ
ਅਤੇ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਆ ਦੱਸਣਾ ਚਾਹੂੰਗਾ ਵੀ ਜਿਹੜਾ ਪੰਦਰਾਂ ਸਾਲ ਜਾਂ ਦਸ ਸਾਲ ਤੋਂ ਆਪਣਾ ਕੰਮ ਕਰ ਰਿਹਾ ਵਾ, ਕੀ ਉਹਨਾਂ ਦਾ ਹੱਕ ਨਹੀਂ ਬਣਦਾ ਪੱਕੇ ਹੋਣ ਦਾ?
ਜੀ।
ਅਤੇ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ। ਦੂਜੀ, ਐਸਸੀ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਹੈ, ਕਿਉਂਕਿ ਹੁਣ ਮੁੱਖ ਮੰਤਰੀ ਨੇ ਇੱਕ ਯੋਜਨਾ ਚਲਾਈ ਹੈ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਸ ਦੇ ਵਿੱਚ ਵਾਲਮੀਕੀ ਤੀਰਥ ਨੂੰ ਹਾਲੇ ਤੱਕ ਵੀ ਢਾਈ ਤੋਂ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਹਲੇ ਤੱਕ ਵੀ ਇਹਨਾਂ ਨੇ ਉਸ ਦੇ ਵਿੱਚ ਐਡ ਨਹੀਂ ਕੀਤਾ ਕਿ ਵਾਲਮੀਕੀ ਸਮਾਜ, ਮਜਬੀ ਭਾਈਚਾਰਾ ਆਪਣਾ ਪੰਜਾਬ ਦਾ ਹਿੱਸਾ ਨਹੀਂ ਹੈ, ਐਸਸੀ ਕਮਿਊਨਿਟੀ ਆਪਣਾ ਤੁਹਾਨੂੰ ਵੋਟਾਂ ਨਹੀਂ ਪਾਉਂਦੀਆਂ।
ਹੂੰ ਜੀ
ਠੀਕ ਆ, ਤੁਸੀਂ ਨਹੀਂ ਕਰ ਰਹੇ, ਪਰ ਇਸ ਚੀਜ਼ ਦਾ ਤੁਹਾਨੂੰ ਖਾਮਿਆਜਾ ਭੁਗਤਣਾ ਪਵੇਗਾ। ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਤੇ ਸਮਾਜ ਦੇ ਵਿੱਚ ਜਿੰਨਾ ਐਸਸੀ ਭਾਈਚਾਰਾ ਪੰਜਾਬ ਦੇ ਵਿੱਚ ਆ, ਲਗਭਗ ਚਾਲੀ ਦੇ ਚਾਲੀ ਦੇ ਪਰਸੈਂਟ, ਉਹ ਸਾਰੀ ਦੀ ਸਾਰੀ ਵੋਟਾਂ ਐਤਕੀ ਬੀਜੇਪੀ ਦੀ ਝੋਲੀ ਦੇ ਵਿੱਚ ਪਊਗੀ ਤੇ ਪੰਜਾਬ ਦੇ ਵਿੱਚ ਇਸ ਵਾਰ ਬੀਜੇਪੀ ਸਰਕਾਰ ਆ ਕੇ ਰਹੂਗੀ। ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਨਾਲ ਯੂਥ ਦੇ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਡਾ ਤੋਂ ਬੀਜੇਪੀ ਪਾਰਟੀ ਨਾਲ ਵੀ ਬਿਲੋਂਗ ਕਰਦੇ ਨੇ ਤੇ ਉਹਨਾਂ ਨੇ ਯੂਥ ਨੂੰ ਬੜਾ ਵਧੀਆ ਮੈਸੇਜ ਦਿੱਤਾ ਕਿ ਜੇਕਰ ਉਹਨਾਂ ਨੂੰ ਕਿਸੇ ਫੰਡਸ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਉਹ ਨਾਲ ਖੜੇ, ਉਹਨਾਂ ਦੀ ਪੂਰੀ ਟੀਮ ਨਾਲ ਖੜੀ ਹੈ। ਤੇ ਤੁਹਾਨੂੰ ਦੱਸ ਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਯੂਥ ਲਈ ਕਾਫੀ ਉਪਰਾਲੇ ਲੈ ਕੇ ਆਉਣਗੇ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ scroll punjab ਦੇ ਨਾਲ।